ਹੈ। Tiwana Radio ਦੇ ਸਤਿਕਾਰਤ ਸਰੋਤਿਓ, ਡਾਕਟਰ ਸੁੱਚਾ ਸਿੰਘ ਗਿੱਲ ਹੋਰਾਂ ਦਾ ਆਰਟੀਕਲ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਉੱਘੇ ਅਰਥ ਸ਼ਾਸਤਰੀ ਨੇ, ਵੈਸੇ ਤਾਂ ਉਹ ਆਰਥਿਕਤਾ ਤੇ ਲਿਖਦੇ ਨੇ, ਇਕਨੋਮਿਕਸ ਤੇ ਲਿਖਦੇ ਨੇ, ਪਰ ਇਹ ਜਿਹੜਾ ਦਲ ਬਦਲੀਆਂ ਹੋ ਰਹੀਆਂ ਨੇ, ਦਲ ਬਦਲੀ ਦਾ ਅਰਥਚਾਰਾ ਤੇ ਫੈਡਰਲਿਜ਼ਮ ਨੂੰ ਜਿਹੜੀ ਢਾਹ ਲੱਗ ਰਹੀ ਹੈ, ਉਸ ਬਾਰੇ ਡਾਕਟਰ ਸੁੱਚਾ ਸਿੰਘ ਗਿੱਲ ਲਿਖਦੇ ਨੇ ਕਿ ਦਲ ਬਦਲੀ ਨਾਲ ਗਣਤੰਤਰ ਅਤੇ ਇਸ ਨਾਲ ਜੁੜੀਆਂ ਕਦਰਾਂ ਕੀਮਤਾਂ ਲਈ ਖਤਰਾ ਬਣ ਗਿਆ। ਹਾਕਮ ਸਿਆਸੀ ਪਾਰਟੀਆਂ ਇਸ ਵਰਤਾਰੇ ਨੂੰ ਹੱਲਾਸ਼ੇਰੀ ਦੇ ਰਹੀਆਂ ਨੇ। ਜੇ ਦਲ ਬਦਲੀਆਂ ਦੇ ਇਸ ਵਰਤਾਰੇ ਨੂੰ ਨਾ ਰੋਕਿਆ ਗਿਆ ਤਾਂ ਲੋਕਤੰਤਰ, ਜਮਹੂਰੀਅਤ ਤੇ ਲੋਕਾਂ ਦੇ ਜਮਹੂਰੀਅਤ ਹੱਕਾਂ ਦੀ ਰਾਖੀ ਕਰਨੀ ਬਹੁਤ ਮੁਸ਼ਕਲ ਹੋ ਜਾਏਗੀ। ਇਹ ਜਿਹੜਾ ਦਲ ਬਦਲੀਆਂ ਦੀ ਹਨੇਰੀ ਚੱਲੀ ਹੈ ਨਾ, ਤੇ ਇਸ ਨੇ ਭਾਰਤੀ ਲੋਕਤੰਤਰ ਦਾ, ਭਾਰਤੀ ਪੋਲਿਟਿਕਸ ਦਾ, ਲੋਕਾਂ ਦਾ ਬੇੜਾ ਗਰਕ ਕਰ ਦੇਣਾ। ਡਾਕਟਰ ਸੁੱਚਾ ਸਿੰਘ ਗਿੱਲ ਲਿਖਦੇ ਨੇ ਕਿ ਲੋਕ ਸਭਾ ਚੋਣਾਂ ਵਾਸਤੇ ਵੋਟਾਂ ਤੋਂ ਪਹਿਲਾਂ ਸੰਭਾਵੀ ਉਮੀਦਵਾਰਾਂ ਦੀ ਦਲ ਬਦਲੀ ਦੀਆਂ ਖਬਰਾਂ ਮੀਡੀਆ 'ਚ ਸੁਰਖੀਆਂ ਬਣ ਰਹੀਆਂ ਨੇ। ਵੱਡੀ ਤਾਦਾਦ ਦੇ ਵਿੱਚ ਨੇਤਾ ਪਾਰਟੀਆਂ ਛੱਡ ਕੇ ਹਾਕਮ ਪਾਰਟੀ ਭਾਜਪਾ 'ਚ ਸ਼ਾਮਲ ਹੋ ਰਹੇ ਨੇ। ਇਹ ਰੁਝਾਨ ਪੈਦਾ ਕਰਨ ਲਈ ਕੇਂਦਰੀ ਏਜੰਸੀਆਂ ਦੇ ਦਬਾਅ ਦੇ ਨਾਲ-ਨਾਲ ਨੇਤਾਵਾਂ ਦੇ ਵਿੱਚ ਵਿਚਾਰਧਾਰਾ ਨੂੰ ਤਿਲਾਂਜਲੀ ਦੇ ਕੇ ਸੱਤਾ ਦੇ ਵਿੱਚ ਰਹਿਣ ਦੀ ਲਾਲਸਾ ਦੀ ਪ੍ਰਵਿਰਤੀ ਨੇ ਵੀ ਵੱਡਾ ਰੋਲ ਨਿਭਾਇਆ। ਕਿਉਂਕਿ ਤੁਸੀਂ ਵੇਖੋ ਕਿ ਬੀਜੇਪੀ ਦੇ ਇੱਕ ਨੇਤਾ ਨੇ ਪਿਛਲੇ ਦਿਨੀ ਸ਼ਰੇਆਮ ਆਖਿਆ ਸੀ ਕਿ ਅਸੀਂ ਵਰਲਡ ਰਿਕਾਰਡ ਬਣਾਉਣਾ, ਇੱਕ ਲੱਖ ਦੇ ਕਰੀਬ ਨੇਤਾ ਆਮ ਬਾਕੀ ਪਾਰਟੀਆਂ ਚੋਂ ਆਪਣੀ ਪਾਰਟੀ 'ਚ ਸ਼ਾਮਲ ਕਰਨਾ, ਜਿਹਦੇ 'ਚ ਦੱਸਿਆ ਗਿਆ ਕਿ ਮੱਧ ਪ੍ਰਦੇਸ਼ ਦੇ ਵਿੱਚੋਂ ਸਤਾਰਾਂ ਹਜ਼ਾਰ ਦੇ ਕਰੀਬ ਪਾਰਟੀ ਦੇ ਵੱਡੇ ਕਾਰਕੁਨ ਨੇਤਾ ਬੀਜੇਪੀ 'ਚ ਸ਼ਾਮਲ ਹੋਏ ਨੇ ਕਾਂਗਰਸ ਛੱਡ ਕੇ। ਸੱਤਾ ਦੇ ਵਿੱਚ ਰਹਿਣ ਦੇ ਪਿੱਛੇ ਆਰਥਿਕਤਾ ਅਤੇ ਲਾਲਚ ਨੇ ਇਹਨਾਂ ਨੇਤਾਵਾਂ ਦੇ ਦਲ ਬਦਲੀ ਦੇ ਫੈਸਲੇ ਨੂੰ ਬਹੁਤ ਪ੍ਰਭਾਵਿਤ ਕੀਤਾ। ਦਲ ਬਦਲੀ ਦੀ ਆਰਥਿਕਤਾ ਨੂੰ ਸਮਝਣ ਤੋਂ ਬਗੈਰ ਇਸ ਵਰਤਾਰੇ ਨੂੰ ਠੀਕ ਤਰ੍ਹਾਂ ਨਹੀਂ ਸਮਝਿਆ ਜਾ ਸਕਦਾ। ਦਲ ਬਦਲੀ ਦੀ ਆਰਥਿਕਤਾ ਅਤੇ ਫੈਡਰਲਿਜ਼ਮ ਨੂੰ ਢਾਹ ਦੇ ਮੁਤਲਕ ਡਾਕਟਰ ਸੁੱਚਾ ਸਿੰਘ ਗਿੱਲ ਲਿਖਦੇ ਨੇ ਕਿ ਆਜ਼ਾਦੀ ਦੀ ਲਹਿਰ ਦੇ ਵਿੱਚ ਲੱਖਾਂ ਲੋਕਾਂ ਨੇ ਬਿਨਾਂ ਕਿਸੇ ਸਵਾਰਥ ਦੇ ਆਪਣਾ ਫਰਜ਼ ਨਿਭਾਇਆ। ਕਾਫੀ ਲੋਕਾਂ ਨੇ ਜੇਲ੍ਹਾਂ ਤਸੀਹੇ ਕੱਟੇ, ਜਾਨਾਂ ਕੁਰਬਾਨ ਕੀਤੀਆਂ, ਜਾਇਦਾਦਾਂ ਕੁਰਕ ਕਰਾਈਆਂ, ਨਿਆਣੇ ਰੋਲੇ। ਆਜ਼ਾਦੀ ਦੇ ਇਹਨਾਂ ਪਰਵਾਨਿਆਂ ਕੋਲ ਭਾਰਤ ਨੂੰ ਜਮਹੂਰੀ, ਧਰਮ ਨਿਰਪੱਖ ਤੇ ਅਗਾਂਹਵਾਧੂ ਬਣਾਉਣ ਦਾ ਇੱਕ ਸੁਪਨਾ ਸੀ ਜੋ ਉਹਨਾਂ ਸਿਰਜਿਆ। ਆਰਥਿਕਤਾ ਦੇ ਵਿੱਚ ਨਾ ਬਰਾਬਰੀ ਰੋਕਣ ਵਾਸਤੇ ਵਚਨਬੱਧਤਾ, ਲੋਕ ਭਲਾਈ ਵਾਲਾ ਰਾਜ ਕਾਇਮ ਕਰਨਾ ਉਸ ਸੁਪਨੇ ਦਾ ਹਿੱਸਾ ਸੀ। ਆਪਣੀ ਇਸ ਪ੍ਰਾਪਤੀ ਬਾਰੇ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਗਿਆ ਸੀ ਉਹਨਾਂ ਵੱਲੋਂ। ਇਸ ਨੂੰ ਸਾਕਾਰ ਕਰਨ ਦੇ ਵਾਸਤੇ ਸੰਵਿਧਾਨ ਬਣਾ ਕੇ ਦੇਸ਼ ਨੂੰ ਧਰਮ ਨਿਰਪੱਖ ਜਮਹੂਰੀ ਗਣਤੰਤਰ ਦਾ ਐਲਾਨ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਕੀਤਾ ਗਿਆ। ਇਸ ਦੀ ਪ੍ਰਾਪਤੀ ਦਾ ਅਮਲ ਉੱਨੀ ਸੌ ਸੱਤਰਵਿਆਂ ਦੇ ਅੱਧ ਤੱਕ ਬਖੂਬੀ ਜਾਰੀ ਵੀ ਰਿਹਾ। ਐਮਰਜੈਂਸੀ ਉੱਨੀ ਸੌ ਪਝੱਤਰ ਤੋਂ ਸਤੱਤਰ ਤੱਕ ਜੋ ਲੱਗੀ ਇੰਦਰਾ ਦੇ ਵਕਤ, ਉਸ ਨੇ ਲੋਕਾਂ ਦੇ ਜਮਹੂਰੀ ਹੱਕ ਖੋਹ ਕੇ ਵਿਰੋਧੀ ਪਾਰਟੀ ਦੇ ਲੀਡਰਾਂ ਨੂੰ ਜੇਲ੍ਹਾਂ 'ਚ ਡੱਕ ਕੇ ਵੱਡਾ ਵਿਗਾੜ ਪੈਦਾ ਕੀਤਾ। ਉੱਨੀ ਸੌ ਸਤੱਤਰ ਦੀਆਂ ਚੋਣਾਂ ਦੇ ਵਿੱਚ ਲੋਕਾਂ ਨੇ ਕਾਂਗਰਸ ਨੂੰ ਕਰਾਰੀ ਹਾਰ ਦਿੱਤੀ, ਸਬਕ ਸਿਖਾਇਆ ਇੰਦਰਾ ਨੂੰ। ਪਰ ਉੱਨੀ ਸੌ ਅੱਸੀਵਿਆਂ ਦੇ ਅੰਸ਼ਕ ਉਦਾਰੀਕਰਨ ਅਤੇ ਉੱਨੀ ਸੌ ਇਕਾਨਵੇਂ ਦੇ ਵਿੱਚ ਉਦਾਰੀਕਰਨ ਤੇ ਨਿੱਜੀਕਰਨ ਤੇ ਵਿਸ਼ਵੀਕਰਨ ਦੀਆਂ ਨੀਤੀਆਂ ਨੇ ਕਾਰਪੋਰੇਟ ਸਰਮਾਏਦਾਰੀ ਨੂੰ ਆਰਥਿਕਤਾ ਤੇ ਸਿਆਸਤ ਵਿੱਚ ਕਾਬਜ਼ ਹੋਣ ਦਾ ਰਸਤਾ ਖੋਲ੍ਹ ਦਿੱਤਾ। ਹੁਣ ਦੇਸ਼ ਦੇ ਕਾਰਪੋਰੇਟ ਘਰਾਣਿਆਂ ਵੱਲੋਂ ਸਾਧਨਾਂ ਦੀ ਲੁੱਟ ਅਤੇ ਜਮਹੂਰੀਅਤ ਖਤਮ ਕਰਨ ਦੀ ਮਾਰ ਦੇਸ਼ ਝੱਲ ਰਿਹਾ ਹੈ। ਇਸ ਵਰਤਾਰੇ ਦੇ ਦੌਰਾਨ ਸਿਆਸੀ ਲੀਡਰਾਂ ਦੇ ਖਾਸੇ ਦੇ ਵਿੱਚ ਸਿਫਤੀ ਤਬਦੀਲੀ ਆਈ। ਹੁਣ ਲੀਡਰ ਸਿਆਸਤ ਨੂੰ ਦੇਸ਼ ਅਤੇ ਲੋਕ ਸੇਵਾ ਦੀ ਬਜਾਏ ਆਪਣਾ ਤੇ ਪਰਿਵਾਰ ਦੀ ਸੇਵਾ ਦਾ ਸਾਧਨ ਤੇ ਇੱਕ ਬਿਜ਼ਨਸ ਸਮਝਣ ਲੱਗੇ। ਬਹੁਤੇ ਸਿਆਸੀ ਲੀਡਰਾਂ ਦੇ ਆਪਣੇ ਕਾਰੋਬਾਰ ਨੇ, ਅਫਸਰਸ਼ਾਹੀ ਨਾਲ ਮਿਲ ਕੇ ਟੈਕਸ ਚੋਰੀ ਕਰਦੇ ਨੇ, ਰਿਸ਼ਵਤਖੋਰੀ ਫੈਲਾਈ ਜਾਂਦੀ ਹੈ, ਫੰਡਾਂ ਦੇ ਵਿੱਚ ਗਬਨ ਕੀਤੇ ਜਾਂਦੇ ਨੇ। ਕੁਝ ਲੀਡਰ ਨਸ਼ਿਆਂ ਦੇ ਗੈਰ ਕਾਨੂੰਨੀ ਧੰਦੇ ਤੋਂ ਵੀ ਗੁਰੇਜ਼ ਨਹੀਂ ਕਰਦੇ। ਇਸ ਇਹ ਧੰਦੇ ਸਰਕਾਰੀ ਮਸ਼ੀਨਰੀ ਦੀ ਸਰਪ੍ਰਸਤੀ ਤੇ ਮਦਦ ਤੋਂ ਬਿਨਾਂ ਨਹੀਂ ਚੱਲ ਸਕਦੇ, ਨਾ ਚਲਾਏ ਜਾ ਸਕਦੇ ਨੇ। ਸੋ ਇਹਨਾਂ ਨੇਤਾਵਾਂ ਨੇ ਜਨਤਕ ਸਾਧਨਾਂ ਦੀ ਲੁੱਟ ਦਾ ਸਿਲਸਿਲਾ ਵਿੱਢਿਆ। ਲਿਹਾਜ਼ੀ ਪੂੰਜੀਵਾਦ ਯਾਨੀ ਕਰੋਨੀ ਕੈਪੀਟਲਿਜ਼ਮ ਦਾ ਇਹ ਪ੍ਰਤੀਕ ਹੈ। ਇਹ ਨੇਤਾ ਸਿਆਸਤ ਵਿੱਚ ਪੇਸ਼ੇ ਦੇ ਤੌਰ ਤੇ ਸ਼ਾਮਲ ਹੋਏ ਤੇ ਇਹਨਾਂ ਦਾ ਮੁੱਖ ਮੰਤਵ ਆਪਣੇ ਕਾਰੋਬਾਰਾਂ ਨੂੰ ਜਾਇਜ਼ ਤੇ ਨਜਾਇਜ਼ ਤਰੀਕਿਆਂ ਨਾਲ ਅੱਗੇ ਵਧਾਉਣਾ ਸੀ ਤੇ ਸਿਆਸਤ ਦੀ ਪੌੜੀ ਤੇ ਉੱਪਰ ਜਾਣਾ ਸੀ। ਸ਼ਹੀਦ ਭਗਤ ਸਿੰਘ, ਡਾਕਟਰ ਭੀਮ ਰਾਓ ਅੰਬੇਦਕਰ, ਮਹਾਤਮਾ ਗਾਂਧੀ ਵਰਗੇ ਲੀਡਰਾਂ ਦਾ ਅਤੇ ਸਮਾਜਵਾਦ ਦਾ ਜਾਮਾ ਪਾ ਕੇ ਕੁਝ ਲੋਕ ਧਰਮ ਦੇ ਨਾਂ ਤੇ ਸਿਆਸਤ ਵਿੱਚ ਦਖਲ ਹੁੰਦੇ ਨੇ, ਪਰ ਜਲਦੀ ਹੀ ਇਸ ਜਾਮੇ ਨੂੰ ਉਤਾਰ ਦਿੰਦੇ ਨੇ। ਹਾਕਮ ਪਾਰਟੀਆਂ ਦੇ ਬਹੁਤੇ ਲੀਡਰ ਵਪਾਰ ਦੀ ਸਿਆਸਤ ਹੀ ਕਰਦੇ ਨੇ, ਪਰ ਅਸਲ ਦੇ ਵਿੱਚ ਕਈ ਵਾਰ ਵਿਚਾਰਧਾਰਾ ਦੇ ਮੁਖੌਟੇ ਪਾ ਲੈਂਦੇ ਨੇ। ਅਜਿਹੇ ਨੇਤਾ ਪਾਰਟੀ ਬਦਲਣ ਅਤੇ ਵਿਚਾਰਧਾਰਾ ਬਦਲਣ ਦੇ ਵਿੱਚ ਕੋਈ ਸੰਕੋਚ ਨਹੀਂ ਕਰਦੇ, ਮਿੰਟ ਲਾਉਂਦੇ ਨੇ। ਪਾਰਟੀ ਬਦਲਣ ਸਮੇਂ ਆਪਣੇ ਕਾਰੋਬਾਰ ਨੂੰ ਹੁਲਾਰਾ ਦੇਣਾ, ਇਕੱਠੀ ਕੀਤੀ ਧਨ ਦੌਲਤ ਬਚਾਉਣ ਵਾਸਤੇ ਪਾਰਟੀਆਂ ਬਦਲੀਆਂ ਜਾਂਦੀਆਂ ਨੇ। ਹੁਣ ਇਹ ਰੁਝਾਨ ਆਮ ਹੈ ਕਿ ਦਲ ਬਦਲੀ ਹਾਕਮ ਪਾਰਟੀ ਜਾਂ ਪਾਰਟੀਆਂ ਵੱਲੋਂ ਕਰਾਈ ਜਾਂਦੀ ਹੈ। ਕਾਂਗਰਸ ਵੱਲੋਂ ਵੀਹ ਸੌ ਚੌਦਾਂ ਤੋਂ ਬਾਅਦ ਜੋ ਕਾਂਗਰਸ ਕਮਜ਼ੋਰ ਹੋਈ ਹੈ, ਉਸ ਦੇ ਵਿੱਚੋਂ ਬਹੁਤ ਸਾਰੇ ਨੇਤਾ ਕਾਂਗਰਸ ਛੱਡ ਕੇ ਭਾਜਪਾ ਚਲੇ ਗਏ। ਭਾਜਪਾ ਜਿਨ੍ਹਾਂ ਕਾਂਗਰਸੀ ਲੀਡਰਾਂ ਨੂੰ ਬੇਈਮਾਨ ਤੇ ਭ੍ਰਿਸ਼ਟ ਸਮਝਦੀ ਸੀ, ਉਹਨਾਂ ਨੂੰ ਭਾਜਪਾ ਦੇ ਵਿੱਚ ਉਹਨਾਂ ਨੇ ਸ਼ਾਮਲ ਨਹੀਂ ਕੀਤਾ, ਬਲਕਿ ਅਹਿਮ ਅਹੁਦਿਆਂ ਤੇ ਬਿਰਾਜਮਾਨ ਵੀ ਕੀਤਾ, ਟਿਕਟਾਂ ਵੀ ਦਿੱਤੀਆਂ। ਇਸੇ ਤਰ੍ਹਾਂ ਕਈ ਲੀਡਰ ਖੇਤਰੀ ਪਾਰਟੀਆਂ ਦੇ ਵਿੱਚੋਂ ਭਾਜਪਾ 'ਚ ਆਏ। ਕੁਝ ਲੀਡਰ ਇੱਕ ਖੇਤਰੀ ਪਾਰਟੀ ਛੱਡ ਕੇ ਸੱਤਾ ਦੇ ਵਿੱਚ ਆਉਣ ਵਾਲੀ ਜਾਂ ਦੂਸਰੀ ਖੇਤਰੀ ਪਾਰਟੀ ਸ਼ਾਮਲ ਹੋਏ। ਦੇਖਣ ਦੇ ਵਿੱਚ ਆਉਂਦਾ ਕਿ ਚੋਣ ਜਿੱਤਣ ਤੋਂ ਬਾਅਦ ਲੀਡਰ ਦੀ ਆਮਦਨ ਤੇ ਜਾਇਦਾਦ ਕਈ ਗੁਣਾ ਵੱਧ ਜਾਂਦੀ ਹੈ। ਸਿਆਸਤ ਸਭ ਤੋਂ ਵੱਧ ਫਾਇਦੇਮੰਦ ਤੇ ਤੇਜ਼ੀ ਨਾਲ ਤਰੱਕੀ ਕਰਨ ਵਾਲਾ ਧੰਦਾ ਬਣ ਗਈ। ਹਾਕਮ ਪਾਰਟੀ ਵਾਲਿਆਂ ਦੀ ਦੌਲਤ ਕਈ ਗੁਣਾ ਹੋ ਜਾਂਦੀ ਹੈ, ਕਿਉਂਕਿ ਕੋਈ ਏਜੰਸੀ ਉਸ ਦੇ ਨੇੜੇ ਤੇੜੇ ਨਹੀਂ ਆ ਸਕਦੀ। ਦਲ ਬਦਲੀ ਦੀ ਇਹੋ ਆਰਥਿਕਤਾ ਹੈ।
ਦਲ ਬਦਲੀ ਕਰਨ ਵਾਲੇ ਨੇਤਾ ਲਿਹਾਜ਼ੀ ਪੂੰਜੀਵਾਦ ਦੇ ਸਮਰਥਕ ਤੇ ਪ੍ਰਚਾਰਕ ਵੀ ਨੇ। ਇਹ ਨੇਤਾ ਇਹ ਵਿਸ਼ਵਾਸ ਰੱਖਦੇ ਨੇ ਕਿ ਵਿਚਾਰਧਾਰਾ 'ਚ ਕੁਝ ਨਹੀਂ ਰੱਖਿਆ, ਸਿਰਫ ਆਪਣੇ ਤੇ ਆਪਣੇ ਸਮਰਥਕਾਂ ਦੇ ਆਰਥਿਕ ਤੇ ਰਾਜਨੀਤਿਕ ਫਾਇਦੇ ਦੇਖ ਲੈ ਦੇਖ ਕੇ ਚੱਲਣਾ ਹੀ ਸਮੇਂ ਦੀ ਲੋੜ ਹੈ। ਵਿਚਾਰਧਾਰਾ ਗਈ ਢੱਠੇ ਖੂਹ 'ਚ। ਭਾਰਤ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਅਲੱਗ-ਅਲੱਗ ਭਾਸ਼ਾਵਾਂ ਨੇ, ਧਰਮ ਵੀ ਵੱਖ-ਵੱਖ ਵੰਨ ਸੁਵੰਨਤਾ ਵਾਲੇ ਨੇ, ਸੱਭਿਆਚਾਰਕ ਵੀ ਵਖਰੇਵੇਂ ਵਾਲੇ ਵੱਖ-ਵੱਖ ਨੇ। ਇਸ ਤੋਂ ਇਲਾਵਾ ਵੱਖ-ਵੱਖ ਸੂਬਿਆਂ ਦਾ ਜਲਵਾਯੂ ਦੀ ਵੰਨ ਸੁਵੰਨਤਾ ਵੀ ਹੈ। ਸੂਬੇ ਦੀਆਂ ਲੋੜਾਂ ਤੇ ਵਿਕਾਸ ਦੀਆਂ ਸੰਭਾਵਨਾਵਾਂ ਵੀ ਅੱਡੋ ਅੱਡ ਰਹੀਆਂ ਨੇ। ਇਸ ਕਰਕੇ ਖੇਤਰੀ ਪਾਰਟੀਆਂ ਦੀ ਹੋਂਦ ਅਤੇ ਮਜ਼ਬੂਤੀ ਇਸ ਵੰਨ ਸੁਵੰਨਤਾ ਦੀ ਜ਼ਰੂਰਤ ਹੈ। ਪਰ ਉੱਨੀ ਸੌ ਇਕਾਨਵੇਂ ਤੋਂ ਬਾਅਦ ਬਹੁਤ ਸਾਰੀਆਂ ਖੇਤਰੀ ਪਾਰਟੀਆਂ ਨੇ ਖੇਤਰੀ ਏਜੰਡੇ ਨੂੰ ਛੱਡ ਦਿੱਤਾ, ਤਿਲਾਂਜਲੀ ਦੇ ਦਿੱਤੀ। ਕੇਂਦਰ ਸਰਕਾਰ ਵਾਲੀ ਆਰਥਿਕ ਨੀਤੀ ਨੂੰ ਪੜਚੋਲ ਅਤੇ ਨੁਕਤਾਚੀਨੀ ਤੋਂ ਬਗੈਰ ਪ੍ਰਵਾਨ ਕਰ ਲਿਆ। ਜਦੋਂ ਕਿ ਵੀਹ ਸੌ ਛੱਬੀ ਦੇ ਵਿੱਚ ਜੀ ਐਸ ਟੀ ਲਾਗੂ ਕੀਤਾ ਗਿਆ ਤਾਂ ਟੈਕਸਾਂ ਦੀ ਉਗਰਾਹੀ ਤੇ ਰੇਟਾਂ ਬਾਰੇ ਕੇਂਦਰ ਸਰਕਾਰ ਦੀ ਅਗਵਾਈ ਨੂੰ ਖੇਤਰੀ ਪਾਰਟੀਆਂ ਨੇ ਮੰਨ ਲਿਆ, ਜੀ ਐਸ ਟੀ ਨੂੰ ਮੰਨ ਲਿਆ। ਆਪਣੇ ਖੇਤਰ ਦੇ ਖੇਮੇ ਚੋਂ ਉਹਨਾਂ ਨੇ ਲੱਗਿਆ ਕਿ ਸਾਨੂੰ ਇਸ ਦੇ ਨਾਲ ਹੁਣ ਲੜਨ ਦੀ ਕੋਈ ਲੋੜ ਨਹੀਂ, ਆਪਣੇ ਖੇਤਰ ਦਾ ਲਗਾਅ ਖਤਮ ਕਰ ਦਿੱਤਾ। ਹੁਣ ਇਸੇ ਜੀ ਐਸ ਟੀ ਦੀ ਤੁਸੀਂ ਵੇਖੋ ਮਨਪ੍ਰੀਤ ਬਾਦਲ ਕਿੰਨੀ ਤਾਰੀਫ ਕਰਦਾ ਸੀ। ਇਕੱਠੇ ਕੀਤੇ ਗਏ ਟੈਕਸ ਦੇ ਵਿੱਚੋਂ ਆਪਣੇ ਹਿੱਸੇ ਵਾਸਤੇ ਖੇਤਰੀ ਪਾਰਟੀਆਂ ਨੂੰ ਮੁਸ਼ਕਲਾਂ ਨਾਲ ਜੂਝਣਾ ਪੈਂਦਾ ਹੈ। ਉਹਨਾਂ ਨੂੰ ਕੇਂਦਰ ਦੀ ਰਾਏ 'ਚ ਰਾਏ ਮਿਲਾਉਣੀ ਪੈਂਦੀ ਹੈ। ਦਲ ਬਦਲੀ ਦੇ ਇਸ ਦੌਰ ਦੇ ਵਿੱਚ ਖੇਤਰੀ ਪਾਰਟੀਆਂ ਦੀ, ਉਹਨਾਂ ਦੇ ਨੇਤਾਵਾਂ ਦੀ ਕੇਂਦਰੀ ਪਾਰਟੀਆਂ ਦੇ ਵਿੱਚ ਸ਼ਾਮਲ ਹੋਣ ਦਾ ਸਿਲਸਿਲਾ ਵੀ ਵਧਿਆ, ਕਿਉਂਕਿ ਖੇਤਰੀ ਪਾਰਟੀਆਂ ਨੇ ਫੈਡਰਲ ਢਾਂਚੇ ਨੂੰ ਬਚਾਉਣ ਦੀ ਵਿਚਾਰਧਾਰਾ ਨੂੰ ਤਿਲਾਂਜਲੀ ਦੇ ਦਿੱਤੀ ਹੈ। ਜੰਮੂ ਕਸ਼ਮੀਰ ਦੇ ਵਿੱਚੋਂ ਧਾਰਾ ਤਿੰਨ ਸੌ ਸੱਤਰ ਖਤਮ ਕਰਨ ਤੇ ਨਾਗਰਿਕਾਂ ਦੀ ਕੌਮੀ ਰਜਿਸਟ੍ਰੇਸ਼ਨ ਕਾਨੂੰਨ ਸੀ ਏ ਪਾਸ ਕਰਨ ਸਮੇਂ ਕਈ ਖੇਤਰੀ ਪਾਰਟੀਆਂ ਨੇ ਪਾਰਲੀਮੈਂਟ ਦੇ ਵਿੱਚ ਹਾਕਮ ਭਾਜਪਾ ਦਾ ਸਾਥ ਦਿੱਤਾ। ਯਾਨੀ ਉਹ ਖੇਤਰੀ ਪਾਰਟੀਆਂ, ਈਵਨ ਭਾਵੇਂ ਅਕਾਲੀ ਦਲ ਵੀ ਹੈ, ਜਿਹੜੇ ਖੇਤਰੀ ਪਾਰਟੀ ਦੇ ਤੌਰ ਤੇ ਇੰਡੀਆ 'ਚ ਬੜੇ ਧੜੱਲੇ ਨਾਲ ਲੜੇ, ਪਰ ਜਦੋਂ ਇਹ ਕਾਨੂੰਨ ਪਾਸ ਹੁੰਦੇ ਨੇ ਤਾਂ ਉਹ ਚੁੱਪ ਨੇ। ਇਸੇ ਸੂਚੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੀ ਇਹੀ ਹਾਲਾਤ ਨੇ ਤੇ ਇਸ ਸੂਚੀ ਦੇ ਵਿੱਚ ਅਕਾਲੀ ਦਲ ਅਤੇ ਆਮ ਆਦਮੀ ਪਾਰਟੀ ਦੇ ਇਹੀ ਹਾਲਾਤ ਨੇ। ਇਸ ਵਰਤਾਰੇ ਨਾਲ ਕੇਂਦਰੀ ਤੇ ਖੇਤਰੀ ਪਾਰਟੀਆਂ ਦੇ ਵਿੱਚ ਵਿਚਾਰਧਾਰਕ ਫਰਕ ਘਟ ਗਿਆ। ਇਸ ਕਰਕੇ ਖੇਤਰੀ ਪਾਰਟੀਆਂ ਦੇ ਲੀਡਰਾਂ ਵੱਲੋਂ ਆਪੋ ਆਪਣੇ ਕਾਰੋਬਾਰ ਤੇ ਅਹੁਦੇ ਬਚਾਉਣ ਵਾਸਤੇ ਕੇਂਦਰ ਦੀ ਸੱਤਾਧਾਰੀ ਪਾਰਟੀ ਦੇ ਵਿੱਚ ਸ਼ਾਮਲ ਹੋਣਾ ਸੌਖਾ ਹੋ ਗਿਆ। ਸੱਤਾ ਵਾਲੀ ਪਾਰਟੀ ਦੇ ਕੋਲ ਅਹੁਦੇ ਤੇ ਰਿਆਇਤਾਂ ਦੇਣ ਦੇ ਜ਼ਿਆਦਾ ਮੌਕੇ ਨੇ ਤੇ ਉਹਨਾਂ ਦੀਆਂ ਏਜੰਸੀਆਂ ਈ ਡੀ ਹੈ, ਸੀ ਬੀ ਆਈ ਹੈ, ਐਨ ਆਈ ਏ ਹੈ ਜਾਂ ਹੋਰ ਨੇ, ਉਹਨਾਂ ਦੇ ਦਬਕੇ ਤੋਂ ਵੀ ਡਰ ਚੁੱਕਿਆ ਗਿਆ। ਹੁਣ ਦਲ ਬਦਲੀ ਦੇ ਨਾਲ ਦੇਸ਼ ਦੇ ਵਿੱਚ ਗਣਤੰਤਰ ਅਤੇ ਇਸ ਨਾਲ ਜੁੜੀਆਂ ਕਦਰਾਂ ਕੀਮਤਾਂ ਨੂੰ ਗੰਭੀਰ ਖਤਰਾ ਪੈਦਾ ਹੋ ਗਿਆ। ਹਾਕਮ ਸਿਆਸੀ ਪਾਰਟੀਆਂ ਇਸ ਵਰਤਾਰੇ ਨੂੰ ਹੱਲਾਸ਼ੇਰੀ ਦੇ ਰਹੀਆਂ ਨੇ। ਜੇ ਇਸ ਵਰਤਾਰੇ ਨੂੰ ਨਾ ਰੋਕਿਆ ਗਿਆ ਤਾਂ ਜਮਹੂਰੀਅਤ ਅਤੇ ਲੋਕਾਂ ਦੇ ਜਮਹੂਰੀ ਹੱਕਾਂ ਦੀ ਰਾਖੀ ਕਰਨੀ ਔਖੀ ਹੋ ਜਾਣੀ ਹੈ। ਚੋਣ ਕਮਿਸ਼ਨ ਤੇ ਨਿਆਂਪਾਲਿਕਾ ਇਸ ਨੂੰ ਰੋਕਣ ਦੇ ਵਿੱਚ ਸਮਰੱਥ ਨੇ। ਮੀਡੀਆ ਇਸ ਵਰਤਾਰੇ ਦੇ ਖਿਲਾਫ ਜਾਗਰੂਕਤਾ ਪੈਦਾ ਕਰਨ ਦੀ ਲੋੜੀਂਦੀ ਕੋਸ਼ਿਸ਼ ਵੀ ਨਹੀਂ ਕਰ ਰਿਹਾ, ਕਿਉਂਕਿ ਮੀਡੀਆ ਵੀ ਕਾਰਪੋਰੇਟ ਦਾ ਹਿੱਸੇਦਾਰ ਬਣ ਗਿਆ। ਹੁਣ ਮੀਡੀਆ ਹੈ ਕਿਹੜਾ? ਐਨ ਡੀ ਟੀ ਵੀ ਕਿੱਧਰ ਗਿਆ? ਕੱਲਾ ਰਵੀਸ਼ ਕੀ ਕਰੂ? ਉਹ ਯੂਟਿਊਬਰ ਤੱਕ ਸੀਮਤ ਨੇ, ਛੋਟੇ ਛੋਟੇ ਅਦਾਰੇ। ਤੇ ਜਿਹੜਾ ਮੀਡੀਆ ਉਹਨੂੰ ਵੀ ਕੇਂਦਰ ਸਰਕਾਰ ਦੀ ਐਡ ਚਾਹੀਦੀ ਹੈ। ਹੁਣ ਪੰਜਾਬ ਦੇ ਅਖਬਾਰਾਂ ਦਾ ਜ਼ਿਕਰ ਨਾ ਕਰੀਏ, ਜਿਨ੍ਹਾਂ ਨੂੰ ਭਗਵੰਤ ਮਾਨ ਐਡ ਨਹੀਂ ਦਿੰਦਾ ਤੇ ਉਹਨਾਂ ਨੂੰ ਮੋਦੀ ਗੱਫੇ ਦੇ ਰਿਹਾ। ਅਫਰੇਵਾਂ ਹੋਇਆ ਪਿਆ ਅਗਲਿਆਂ ਨੂੰ। ਵੇਖ ਲਓ ਜਲੰਧਰੀ ਅਖਬਾਰਾਂ ਦੇ ਹਾਲਾਤ। ਮੀਡੀਆ ਕਿੱਥੇ ਬੋਲੇਗਾ? ਖੇਤਰਵਾਦ ਗਿਆ ਖੂਹ 'ਚ, ਉਹਨੂੰ ਕੀ ਮਤਲਬ? ਉਹਦਾ ਆਪਣਾ ਤੋਰੀ ਫੁਲਕਾ ਚੱਲਣਾ ਚਾਹੀਦਾ। ਇਸ ਕਰਕੇ ਇਹ ਕਾਰਜ ਲੋਕਾਂ ਦੀ ਵਿਸ਼ਾਲ ਲਹਿਰ ਦੇ ਜ਼ਿੰਮੇ ਆਉਂਦਾ ਹੈ। ਇਸ ਲਹਿਰ ਦੇ ਵਿੱਚ ਇਸ ਮੌਕੇ ਸਭ ਤੋਂ ਵੱਧ ਸਰਗਰਮ ਕਿਸਾਨ ਯੂਨੀਅਨਾਂ ਨੇ। ਕੁਝ ਥਾਵਾਂ ਤੇ ਵਿਦਿਆਰਥੀ ਵਰਗ ਵੀ ਇਸ ਬਾਰੇ ਸਰਗਰਮ ਨੇ। ਇਸ ਲਹਿਰ ਦਾ ਘੇਰਾ ਵਧਾਉਣ ਦੇ ਲਈ ਮੁਲਾਜ਼ਮਾਂ, ਕਿਰਤੀਆਂ, ਮਜ਼ਦੂਰਾਂ ਤੇ ਮਿਹਨਤਕਸ਼ਾਂ ਦੀਆਂ ਜਥੇਬੰਦੀਆਂ ਨਾਲ ਮੱਧ ਵਰਗੀ ਪੜ੍ਹੇ ਲਿਖੇ ਤੇ ਸੁਚੇਤ ਲੋਕਾਂ ਨੂੰ ਜੁੜਨਾ ਹੋਏਗਾ। ਇਸ ਵਿੱਚ ਵਿਚਾਰਧਾਰਾ ਦੀ ਸਪਸ਼ਟਤਾ ਤੇ ਵਚਨਬੱਧਤਾ ਆਜ਼ਾਦੀ ਸੰਗਰਾਮ ਵਾਲੀ ਪੈਦਾ ਕਰਨੀ ਹੋਵੇਗੀ। ਸਿਆਸਤ ਅਤੇ ਕਾਰੋਬਾਰ ਨੂੰ ਅੱਡ ਕਰਨ ਵਾਸਤੇ ਕਾਨੂੰਨੀ ਇੰਤਜ਼ਾਮ ਕਰਨੇ ਪੈਣਗੇ। ਯੂਰਪੀਅਨ ਦੇਸ਼ਾਂ ਵਾਂਗ ਪਬਲਿਕ ਫੰਡਿੰਗ ਦਾ ਇੰਤਜ਼ਾਮ ਕਰਕੇ ਚੋਣਾਂ ਦੇ ਖਰਚੇ ਵਾਸਤੇ ਕਾਰਪੋਰੇਟ ਘਰਾਣਿਆਂ ਤੇ ਨਿਰਭਰਤਾ ਖਤਮ ਕਰਨ ਦਾ ਯਤਨ ਕਰਨਾ ਪਏਗਾ। ਇਸ ਵਾਸਤੇ ਆਰਥਿਕਤਾ ਦੇ ਵਿੱਚ ਕਾਰਪੋਰੇਟ ਘਰਾਣਿਆਂ ਦੀ ਥਾਂ ਪਬਲਿਕ ਸੈਕਟਰ ਤੇ ਸਹਿਕਾਰੀ ਅਦਾਰਿਆਂ ਨੂੰ ਮਜ਼ਬੂਤ ਕਰਨਾ ਜ਼ਰੂਰੀ ਹੈ। ਇਹ ਕਾਰਜ ਮੁਸ਼ਕਲ ਜ਼ਰੂਰ ਹੈ, ਪਰ ਅਸੰਭਵ ਨਹੀਂ। ਇਸ ਦੀ ਝਲਕ ਵੀਹ ਸੌ ਵੀਹ ਇੱਕੀ ਦੇ ਅੰਦੋਲਨ ਤੋਂ ਮਿਲਦੀ ਹੈ। ਇਸ ਅੰਦੋਲਨ ਦੇ ਵਿੱਚ ਕਿਸਾਨਾਂ ਤੋਂ ਇਲਾਵਾ ਹਰ ਵਰਗ ਦੇ ਲੋਕਾਂ ਨੇ ਧਰਮ ਨਿਰਪੱਖਤਾ ਤੇ ਗਣਤੰਤਰ ਦੀ ਮੁੜ ਸੁਰਜੀਤੀ ਵਾਸਤੇ ਵੱਡੀ ਪੱਧਰ ਤੇ ਸ਼ਮੂਲੀਅਤ ਕੀਤੀ ਸੀ। ਇਸ ਦੌਰਾਨ ਸਮਾਜ ਦੀ ਬਿਹਤਰੀ ਵਾਸਤੇ ਨਵੇਂ ਇਖਲਾਕ ਤੇ ਜਮਹੂਰੀਅਤ ਨੂੰ ਬਲ ਮਿਲਿਆ। ਇਸ ਨੂੰ ਦੁਬਾਰਾ ਉਭਾਰਨ ਦੀ ਜ਼ਰੂਰਤ ਹੈ। ਇਹ ਲੋਕ ਪੱਖੀ ਇਖਲਾਕ ਪ੍ਰਚਾਰ ਨਾਲ ਨਹੀਂ, ਵਿਵਹਾਰ ਨਾਲ ਪੈਦਾ ਕੀਤਾ ਜਾ ਸਕਦਾ ਹੈ। ਸੋ ਇਹ ਸੀ ਸੁਨੇਹਾ ਡਾਕਟਰ ਸੁੱਚਾ ਸਿੰਘ ਗਿੱਲ ਹੋਰਾਂ ਦਾ, ਜੋ ਉੱਘੇ ਅਰਥ ਸ਼ਾਸਤਰੀ ਨੇ, ਪੰਜਾਬੀ ਯੂਨੀਵਰਸਿਟੀ ਪਟਿਆਲਾ ਨਾਲ ਵਾਬਸਤਾ ਨੇ, ਕਿ ਦਲ ਬਦਲੀਆਂ ਦਾ ਅਰਥਚਾਰਾ ਤੇ ਫੈਡਰਲਿਜ਼ਮ ਨੂੰ ਢਾਹ। ਸੋ ਇਹ ਕਹਾਣੀ ਸਮਝਣੀ ਹੋਏਗੀ। ਹੁਣ ਕਿਸਾਨ ਅੰਦੋਲਨ ਕੀ ਹੈ? ਜਿਵੇਂ ਡਾਕਟਰ ਸੁੱਚਾ ਸਿੰਘ ਗਿੱਲ ਨੇ ਲਿਖਿਆ, ਆਪਾਂ ਆਰਟੀਕਲ ਤੋਂ ਬਾਹਰ ਜਾਈਏ। ਨੰਬਰ ਹੈ ਡਾਕਟਰ ਸੁੱਚਾ ਸਿੰਘ ਗਿੱਲ ਹੋਰਾਂ ਦਾ ਅਠਾਨਵੇਂ ਪੰਜ ਸੌ ਪੰਜਾਹ ਬਿਆਸੀ ਅੱਠ ਸੌ ਸਤਵੰਜਾ। ਪਰ ਬਦਕਿਸਮਤੀ ਹੈ ਕਿ ਬਹੁਤੇ ਇਸ ਤਰ੍ਹਾਂ ਦੇ ਆਰਟੀਕਲ ਅਸੀਂ ਪੜ੍ਹਦੇ ਨਹੀਂ। ਆਪਾਂ ਇਸ ਨੂੰ ਅਲੱਗ ਤੋਂ ਪਾਉਂਦੇ ਹਾਂ, ਐਡਿਟ ਕਰਦੇ ਹਾਂ, ਪਰ ਜੇ ਦੂਜਾ ਪ੍ਰੋਗਰਾਮ ਦਸ ਹਜ਼ਾਰ, ਵੀਹ ਹਜ਼ਾਰ, ਪੰਜਾਹ ਹਜ਼ਾਰ ਹੈ ਤੇ ਆਰਟੀਕਲ ਇਹ ਹਜ਼ਾਰ ਤੋਂ ਨਹੀਂ ਟੱਪਦੇ।
ਹਾਲਾਂਕਿ ਚਲੋ ਇਕੱਠੇ 'ਚ ਲੋਕ ਸੁਣ ਲੈਂਦੇ ਹੋਣੇ ਆ, ਪਰ ਇਹ ਅਲੱਗ ਤੋਂ ਪਾਉਣ ਦਾ ਮਕਸਦ ਵੀ ਇਹੀ ਹੈ ਕਿ ਥੋੜ੍ਹਾ ਸਮਾਂ ਕੱਢ ਕੇ ਆਪਾਂ ਇਹਨਾਂ ਨੂੰ ਵੀ ਸੁਣੀਏ। ਇਹਦੇ ਨਾਲ ਕੋਈ ਪਰਮਿੰਦਰ ਟਿਵਾਣੇ ਦੀ ਕੋਈ ਵੀਹ ਪੰਜਾਹ ਕਿੱਲਿਆਂ ਦੀ ਜਗੀਰ ਨਹੀਂ ਬਣ ਜਾਣੀ। ਜਿੰਨੀ ਕੁ ਮੈਂ ਮਿਹਨਤ ਕੀਤੀ ਹੈ ਸ਼ਾਇਦ ਉਹਦੇ ਦੋ ਚਾਰ ਰੁਪਈਏ ਆ ਜਾਣ, ਨਾ ਵੀ ਆਉਣ ਤਾਂ ਮੈਨੂੰ ਕੋਈ ਫਰਕ ਨਹੀਂ, ਕਿਉਂਕਿ ਪੜ੍ਹਨਾ ਮੈਂ ਵੈਸੇ ਵੀ ਹੁੰਦਾ ਹੈ। ਪਰ ਇਹਦੇ 'ਚ ਸਾਨੂੰ ਕਿਤੇ ਨਾ ਕਿਤੇ ਗੱਲ ਸਮਝ ਆਉਂਦੀ ਹੈ ਕਿ ਯਾਰ ਆਉਣ ਵਾਲਾ ਸਮਾਂ ਕੀ ਹੈ, ਇਹਦੇ 'ਚ ਪ੍ਰੋਬਲਮ ਕੀ ਹੈ। ਹੁਣ ਜੇ ਲਿਖਣ ਵਾਲਾ ਡਾਕਟਰ ਸੁੱਚਾ ਸਿੰਘ ਗਿੱਲ ਹੈ, ਕਈਆਂ ਨੂੰ ਲੱਗਣਾ ਉਹ ਕਾਮਰੇਡ ਵਿਚਾਰਧਾਰਾ ਦੇ ਨੇ, ਕਈਆਂ ਨੂੰ ਲੱਗਣਾ ਉਹਨਾਂ ਦੀ ਜਿਹੜੀ ਫੋਟੋ ਵੇਖੀ ਆ ਯਾਰ ਉਹ ਤਾਂ ਦਾੜ੍ਹੀ ਕੱਟਦੇ ਆ, ਉਹ ਤਾਂ ਸਾਨੂੰ ਦਿਖ ਜੇਗਾ, ਪਰ ਜਿਹੜਾ ਸਾਡੀ ਜੇਬ ਕੱਟਦਾ ਉਹ ਨਹੀਂ ਸਾਨੂੰ ਦਿਸਦਾ, ਸਾਨੂੰ ਦਾੜ੍ਹੀ ਕੱਟੀ ਦਿਸ ਜੇਗੀ। ਇਹ ਤਾਂ ਯਾਰ ਕਾਮਰੇਡ ਨੇ, ਇਹ ਤਾਂ ਯਾਰ ਕਿਸਾਨ ਨੇ, ਇਹ ਤਾਂ ਯਾਰ ਕਿਸਾਨ ਵੇਚ ਕੇ ਆਏ, ਇਹ ਤਾਂ ਕਿਸਾਨਾਂ ਦਾ ਆਗੂ ਜਿਹੜਾ ਉਗਰਾਹਾਂ ਆ, ਇਹ ਤਾਂ ਕਿਸਾਨਾਂ ਦਾ ਆਗੂ ਜਿਹੜਾ ਬਲਦੇਵ ਸਿੰਘ ਸਿਰਸਾ ਹੈ ਜੋ ਖਾਲਿਸਤਾਨੀ ਹੈ, ਇਹ ਤਾਂ ਡੱਲੇਵਾਲ ਹੈ ਜਿਹਦਾ ਸੰਬੰਧ ਆਰ ਐਸ ਐਸ ਵਾਲੇ ਫਲਾਣੇ ਨਾਲ ਹੈ ਜਾਂ ਖਾਲਿਸਤਾਨੀਆਂ ਨਾਲ ਹੈ। ਅਸੀਂ ਇੱਦਾਂ ਵੰਡੇ ਜਾਂਦੇ ਹਾਂ। ਅਤੇ ਜਿਹੜਾ ਕਾਰਪੋਰੇਟ ਹੈ, ਜਿਹੜਾ ਕਿਸੇ ਦਾ ਵੀ ਨਹੀਂ, ਜਿਹੜਾ ਆਪਣੇ ਮਾਂ ਪਿਓ ਦਾ ਵੀ ਨਹੀਂ, ਉਹ ਤੁਹਾਨੂੰ ਇੱਦਾਂ ਛੱਤੀ ਥਾਂ 'ਤੇ ਵੰਡ ਦਿੰਦਾ, ਉਹਦਾ ਆਪਣਾ ਸਿਲਸਿਲਾ ਚੱਲਦਾ। ਕਿਉਂਕਿ ਜੇ ਇਹ ਕਾਰਪੋਰੇਟ ਦੇ ਕਾਲੇ ਕਾਨੂੰਨ ਕਿਸਾਨ ਇਕੱਠੇ ਕਰ ਗਏ ਤੇ ਕਈਆਂ ਨੇ ਇਹਦਾ ਸਾਰੇ ਦਾ ਸਾਰਾ ਕ੍ਰੈਡਿਟ ਜਿਹੜਾ ਕੇਸਰੀ ਨਿਸ਼ਾਨ ਨੂੰ ਦੇਣ ਦੀ ਕੋਸ਼ਿਸ਼ ਕਰੀ, ਝੂਲ ਤੇ ਨਿਸ਼ਾਨ ਪੰਥ ਮਹਾਰਾਜ ਕੇ, ਕਿ ਇਹ ਤਾਂ ਕਲਾ ਵਰਤ ਗਈ, ਇਹ ਤਾਂ ਉਹੀ ਕੁਛ ਕਰ ਗਿਆ। ਇਹ ਹਲਕੀ ਚੀਜ਼ ਹੈ। ਗੁਰੂ ਸਾਹਿਬ ਦਾ ਜੋ ਸਿਧਾਂਤ ਹੈ ਉਹ ਤਾਂ ਅਗੰਮੀ ਚੀਜ਼ਾਂ ਨੇ, ਉਹਨਾਂ ਨੂੰ ਇਹਨਾਂ ਤਿੰਨ ਕਾਨੂੰਨਾਂ ਨਾਲ ਜੋੜ ਕੇ ਤੁਸੀਂ ਛੋਟਾ ਨਹੀਂ ਕਰ ਰਹੇ। ਇਹ ਲੋਕਾਂ ਦੀ ਗੱਲ ਸੀ, ਲੋਕਾਂ ਨੇ ਕੀਤੀ। ਜੇ ਕਲਾ ਵਰਤਦੀ ਹੁੰਦੀ ਤੇ ਫਿਰ ਅੱਗੇ ਪਿੱਛੇ ਕਿਉਂ ਨਾ ਵਰਤ ਗਈ? ਅਸੀਂ ਕਿਉਂ ਉਹਨਾਂ ਮਹਾਨ ਪ੍ਰਾਪਤੀਆਂ ਨੂੰ, ਧਰਮ ਦੀਆਂ ਨੂੰ ਹਰ ਜਗ੍ਹਾ ਘੁਸੇੜਦੇ ਹਾਂ ਕਿ ਜਿਹੜੇ ਅਸੀਂ ਜ਼ਮੀਨਾਂ ਦੇ ਮਾਲਕ ਬਣੇ, ਕੇਸਰੀ ਝੰਡੇ ਦੇ ਅਧੀਨ ਬਣੇ? ਉਹ ਅਗੰਮੀ ਚੀਜ਼ਾਂ ਸੀ, ਸਤਿਕਾਰਤ ਨੇ, ਹਮੇਸ਼ਾ ਰਹਿਣਗੀਆਂ। ਬਾਬਾ ਬੰਦਾ ਸਿੰਘ ਬਹਾਦਰ ਦਾ ਕਲਿਆਣਕਾਰੀ ਰਾਜ ਹਮੇਸ਼ਾ ਰਹੇਗਾ। ਪਰ ਜ਼ਮੀਨਾਂ ਤਾਂ ਬਾਅਦ ਦੇ ਵਿੱਚ ਤੇਜਾ ਸਿੰਘ ਸੁਤੰਤਰ ਹੋਰਾਂ ਨੇ ਜਾਂ ਪਰਜਾ ਮੰਡਲ ਲਹਿਰ ਨੇ ਜਾਂ ਮਜ਼ਾਰਾ ਲਹਿਰ ਨੇ ਵੀ ਖੋਹੀਆਂ। ਅਸੀਂ ਉਹਨਾਂ ਚੀਜ਼ਾਂ ਨੂੰ ਕਿਉਂ ਸੀਮਤ ਕਰੀਏ? ਲੜਾਈ ਸਾਡੀ ਅੱਜ ਸਭ ਦੀ ਹੈ, ਹਿੰਦੂ ਸਿੱਖ ਮੁਸਲਮਾਨ ਸਭ ਦੀ ਹੈ, ਹਿੰਦੁਸਤਾਨੀ ਖਾਲਿਸਤਾਨੀ ਸਭ ਦੀ ਹੈ। ਲੜਾਈ ਫਸਲਾਂ ਦੀ ਹੈ। ਅਸੀਂ ਇਹਨੂੰ ਨਸਲਾਂ ਦੀ ਬਣਾ ਕੇ ਆਪਣੇ ਟੁੱਥਪੇਸਟ ਵੇਚੇ ਨੇ, ਤੇ ਅੱਜ ਕਿੱਥੇ ਉਹ ਨਸਲਾਂ ਦੀ ਲੜਾਈ ਵਾਲੇ ਹੈਗੇ?
ਸੋ ਯਾਨੀ ਕਿ ਆਪਣਾ ਉਹ ਅੰਦੋਲਨ ਨੂੰ ਕਾਮਰੇਡ ਬਨਾਮ ਖਾਲਿਸਤਾਨੀ ਬਨਾਮ ਹਿੰਦੁਸਤਾਨੀ ਬਨਾਮ ਪਾਕਿਸਤਾਨੀ ਵੰਡ ਕੇ ਅਸੀਂ ਕਬਾੜਾ ਕਰਨਾ ਆਪਣਾ, ਇਸ ਤੋਂ ਵੱਧ ਕੁਛ ਨਹੀਂ। ਅੱਜ ਭਾਰਤ ਦੁਨੀਆ ਦਾ ਇੱਕ ਹਿੱਸਾ ਹੈ। ਭਾਰਤ 'ਚ ਕਿਸਾਨ ਅੰਦੋਲਨ ਚੱਲਦਾ ਹੈ, ਭਾਰਤ ਨਾਲੋਂ ਵੱਧ ਹੋਰਨਾਂ ਮੁਲਕਾਂ 'ਚ ਵੀ ਚੱਲਦਾ ਹੈ। ਡਾਕਟਰ ਦਵਿੰਦਰ ਸ਼ਰਮਾ ਦਾ ਆਰਟੀਕਲ ਸੀ, ਉਹਨਾਂ ਨੇ ਦੱਸਿਆ ਸੀ ਕਿ ਛੱਬੀ ਪਤਾ ਨਹੀਂ ਸਤਾਈ ਮੁਲਕਾਂ 'ਚ ਇਹ ਵੱਡੇ ਪੱਧਰ 'ਤੇ ਕਿਸਾਨ ਅੰਦੋਲਨ ਚੱਲਦੇ ਨੇ ਕਾਰਪੋਰੇਟ ਲੁੱਟ ਦੇ ਖਿਲਾਫ, ਕਿਉਂਕਿ ਦੁਨੀਆ ਭਰ ਦੀ ਜਵਾਨੀ ਨੂੰ ਕਾਰਪੋਰੇਟ ਨੇ, ਜਿਵੇਂ ਬਾਈ ਜੀ ਜਗਦੀਸ਼ ਸਿੰਘ ਹੋਰੀ ਦੱਸ ਕੇ ਗਏ ਨੇ ਬਰੈਂਪਟਨ ਤੋਂ, ਕਿ ਦੁਨੀਆ ਭਰ ਦੀ ਜਵਾਨੀ ਨੂੰ ਉਹਨਾਂ ਨੇ ਨਪੁੰਸਕ ਬਣਾ ਰੱਖਿਆ। ਉਹ ਨਸ਼ਾ, ਉਹ ਐਸ਼ੋ ਇਸ਼ਰਤ 'ਤੇ ਲਾ ਕੇ, ਉਹ ਆਪਣੇ ਐਂਟਰਟੇਨ 'ਤੇ ਲਾ ਕੇ ਉਹਨਾਂ ਨੂੰ ਖੁੰਢੇ ਕਰ ਰੱਖਿਆ ਤਾਂ ਜੋ ਜ਼ੁਲਮ ਦੇ ਖਿਲਾਫ ਉਹ ਉੱਠ ਹੀ ਨਾ ਸਕਣ, ਉੱਥੇ ਚੀ ਗਵੇਰੇ ਪੈਦਾ ਨਾ ਹੋਣ, ਉੱਥੇ ਭਗਤ ਸਿੰਘ ਵਰਗੇ ਲੋਕ, ਉੱਥੇ ਕਰਤਾਰ ਸਿੰਘ ਸਰਾਭਾ ਵਰਗੇ ਲੋਕ, ਉੱਥੇ ਗਦਰੀ ਬਾਬੇ, ਉੱਥੇ ਮਦਨ ਲਾਲ ਢੀਂਗਰਾ ਜੀ ਵਰਗੇ ਲੋਕ ਪੈਦਾ ਹੀ ਨਾ ਹੋਣ। ਸੋ ਇਸ ਕਰਕੇ ਇਹਨਾਂ ਚੀਜ਼ਾਂ ਨੂੰ ਸਮਝਣ ਦੀ ਜ਼ਰੂਰਤ ਹੈ ਕਿ ਇਹ ਜਿਹੜੇ ਦਲ ਬਦਲੂ ਨੇ ਸਾਡੇ ਨਾਲ, ਠੀਕ ਆ, ਸਾਡਾ ਕੋਈ ਕੰਮ ਕਰਾਇਆ ਹੋਊ ਐਮ ਸੀ ਨੇ, ਐਮ ਐਲ ਏ ਨੇ, ਕੀ ਅਸੀਂ ਉਹਦੇ ਗੁਲਾਮ ਹੋ ਗਏ ਯਾਰ? ਜਿਹੋ ਜਿਹਾ ਕਰਾਇਆ ਹੋਊ ਜੀ ਅਸੀਂ ਵੋਟ ਪਾਤੀ, ਕਿਉਂ ਗੁਲਾਮੀ ਕਰਦੇ ਹਾਂ ਅਸੀਂ ਲੀਡਰਾਂ ਦੀ? ਲੋਕੋ ਬਾਜ ਆ ਜੇ ਝੂਠੇ ਲੀਡਰਾਂ ਤੋਂ, ਆਪੇ ਥੁੱਕ ਜਾਂਦੇ ਤੇ ਆਪੇ ਚੱਟ ਜਾਂਦੇ ਨੇ ਇਹ ਲੋਕ, ਇਹਨਾਂ ਦੇ ਚੱਟੇ ਦਰਖਤ ਹਰੇ ਨਹੀਂ ਹੁੰਦੇ। ਲੀਡਰਾਂ ਦਾ ਫੈਨ ਨਾ ਬਣੀਏ। ਸਾਨੂੰ ਤੇ ਗੁਰੂ ਸਾਹਿਬ ਇਹ ਸਮਝਾ ਗਏ ਕਿ ਕਿਸੇ ਧਾਰਮਿਕ ਬੰਦੇ ਦੇ ਫੈਨ ਨਹੀਂ ਬਣਨਾ, ਅਸੀਂ ਕਿਸੇ ਸੰਤ ਦੇ ਫੈਨ ਨਹੀਂ ਬਣਨਾ, ਤੇ ਅਸੀਂ ਖੁਰੜੇ ਧੋ ਧੋ ਪੀ ਜਾਂਦੇ ਹਾਂ ਇਹਨਾਂ ਲੋਕਾਂ ਦੇ। ਸਾਡਾ ਗੁਰੂ ਸਿੱਖਾਂ ਦਾ, ਪੰਜਾਬ ਦਾ ਸਿਰਫ ਤੇ ਸਿਰਫ ਗੁਰੂ ਗ੍ਰੰਥ ਸਾਹਿਬ ਹੈ, ਤੇ ਅਸੀਂ ਆਪਣੇ ਗੁਰੂ ਕੌਣ ਬਣਾਏ ਹੋਏ ਨੇ? ਇਲਾਕੇ ਦਾ ਐਮ ਸੀ ਬਣਾਇਆ ਹੋਇਆ, ਕੋਈ ਪੱਤਰਕਾਰ ਬਣਾਇਆ ਹੋਇਆ, ਕੋਈ ਚਵਲ ਸਾਧ ਬਣਾਇਆ ਹੋਇਆ, ਤੇ ਉਹ ਚਵਲ ਸਾਧ ਜਾ ਕੇ ਪੈਰੀਂ ਬਹਿ ਜਾਂਦਾ ਕਦੇ ਕਿਸੇ ਆਰ ਐਸ ਐਸ ਵਾਲੇ ਦੇ, ਕਦੇ ਕਿਸੇ ਕਾਂਗਰਸੀਏ ਦੇ। ਉਹ ਕਹਿੰਦਾ ਇਹਨੂੰ ਵੋਟਾਂ ਪਾ ਦਿਓ, ਅਸੀਂ ਚੱਪਲਾਂ ਬਣ ਕੇ ਉਧਰ ਨੂੰ ਤੁਰ ਜਾਂਦੇ ਹਾਂ। ਸੋ ਇਸ ਕਰਕੇ ਆਪਣੀ ਹੋਂਦ ਨੂੰ ਸਮਝੋ। ਧਰਮ ਆਪਣੇ ਆਪ 'ਚ ਸਤਿਕਾਰਤ ਨੇ, ਧਰਮ ਇੱਕ ਵੱਖਰੀ ਚੀਜ਼ ਆ, ਉਹਨੂੰ ਵੱਖਰੇ ਥਾਂ 'ਤੇ ਰੱਖੋ। ਆਪਣਾ ਭਵਿੱਖ, ਆਪਣੇ ਬੱਚਿਆਂ ਦਾ ਭਵਿੱਖ ਤੁਹਾਡੇ ਹੱਥ 'ਚ ਹੈ, ਰੱਬ ਦੇ ਹੱਥ 'ਚ ਨਹੀਂ ਹੈ। ਰੱਬ ਤਾਂ ਕਤਲ ਹੁੰਦਾ ਆਇਆ ਤੇ ਹੋਏਗਾ। ਕੱਲ੍ਹ ਵੀ ਕਹਾਣੀ ਪੜ੍ਹੀ ਸੀ ਨਾ, ਈਸਾ ਦੇ ਕਾਤਲ, ਸਾਹਿਬਜ਼ਾਦਿਆਂ ਦੇ ਕਾਤਲ, ਉਹ ਪਹਿਲਾਂ ਵੀ ਸੀ, ਉਹ ਹੁਣ ਵੀ ਨੇ ਤੇ ਉਹ ਅੱਗੇ ਵੀ ਰਹਿਣਗੇ। ਸਾਹਿਬਜ਼ਾਦਿਆਂ ਦੀ ਅੰਸ਼ ਤੇ ਵੰਸ਼, ਈਸਾ ਦੇ ਵਾਰਸ ਅੱਜ ਵੀ ਕਤਲ ਹੋਏ ਨੇ, ਅੱਜ ਵੀ ਹੋ ਰਹੇ ਨੇ ਤੇ ਕੱਲ੍ਹ ਨੂੰ ਵੀ ਹੋਣਗੇ। ਸਾਨੂੰ ਉਸ ਸੱਚ ਨੂੰ ਸਮਝਣ ਦੀ ਜ਼ਰੂਰਤ ਹੈ। ਸੋਮਵਾਰ ਤੋਂ ਸ਼ਨੀਵਾਰ ਸਵੇਰੇ ਸਾਢੇ ਛੇ ਤੋਂ ਸਾਢੇ ਅੱਠ ਤੇ ਸ਼ਾਮੀ ਸਾਢੇ ਸੱਤ ਤੋਂ ਸਾਢੇ ਨੌ ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ।
ਤੇ ਤੁਸੀਂ ਇਹਨਾਂ ਨੂੰ ਇਹਨਾਂ ਪ੍ਰੋਗਰਾਮਾਂ ਦੇ ਲਿੰਕ ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ ਤੇ ਮੰਗਵਾ ਸਕਦੇ ਹੋ। ਨੌਂ ਅੱਠ ਸੱਤ ਛੇ ਤਿੰਨ ਜ਼ੀਰੋ ਨੌਂ ਛੇ ਪੰਜ ਪੰਜ, ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ।